ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ, ਪੋਥੀ ਪਰਮੇਸ਼ਰ ਕਾ ਥਾਨ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਗੁਰਮੁਖ ਪਿਆਰੇ ਸਤਸੰਗੀ ਜਨੋ, ਦੇਸੀ ਮਹੀਨਿਆਂ ਮੁਤਾਬਕ ਇਹ ਪੋਹ ਦਾ ਮਹੀਨਾ ਚੱਲ ਰਿਹਾ ਹੈ ਤੇ ਖਾਸ ਕਰਕੇ ਜਦੋਂ ਇਹ ਪੋਹ ਦਾ ਮਹੀਨਾ ਆਉਂਦਾ ਹੈ, ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੇ ਸਮੁੱਚੇ ਪਰਿਵਾਰ ਨੂੰ, ਤਿਨਾਂ ਦੇ ਚਾਰ ਸਾਹਿਬਜ਼ਾਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਰਿਆਂ ਤੋਂ ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਅਤੇ ਇਹਨਾਂ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਦੇ ਸਤਿਕਾਰਯੋਗ ਮਾਤਾ, ਮਾਤਾ ਗੁਜਰ ਕੌਰ ਜੀ, ਅਤੇ ਉਹ ਕਹਿ ਲਈਏ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਲੈ ਕੇ ਸਰਹੱਦ ਦੀ ਧਰਤੀ ਤੱਕ, ਜਿਸ ਨੂੰ ਇੱਕ ਨਾਮ ਦਿੱਤਾ ਗਿਆ ਸਫ਼ਰ ਏ ਸ਼ਹਾਦਤ। ਇਸ ਸਫ਼ਰ ਦੌਰਾਨ ਜਿਨ੍ਹਾਂ ਜਿਨ੍ਹਾਂ ਨੇ ਸ਼ਹਾਦਤ ਦੀ ਅਵਧੀ ਨੂੰ ਮਾਣਿਆ, ਪੋਹ ਦੇ ਮਹੀਨੇ ਅੰਦਰ ਜਿੰਨੀਆਂ ਵੀ ਨਾਨਕ ਨਾਮ ਲੇਵਾ ਸੰਗਤਾਂ ਨੇ, ਇਹਨਾਂ ਤੋਂ ਇਲਾਵਾ ਜਿਹੜੇ ਲੋਕ ਵਾਕਈ ਸਾਧ ਸੰਗਤ ਧਰਮੀ ਨੇ ਜਾਂ ਜਿਨ੍ਹਾਂ ਦੇ ਅੰਦਰ ਦਇਆ ਨਾਮ ਦੀ ਚੀਜ਼ ਹੈ, ਉਹ ਸਾਰੇ ਹੀ ਇਹਨਾਂ ਮਹਾਨ ਕੁਰਬਾਨੀਆਂ ਨੂੰ ਚੇਤੇ ਕਰਦੇ ਨੇ। ਤੇ ਸਿੱਖ ਕੌਮ ਇੱਕ ਐਸੀ ਕੌਮ ਹੈ, ਸਾਡੇ ਕੋਲ ਇੱਕ ਜਾਂ ਦੋ ਸ਼ਹੀਦ ਨਹੀਂ, ਬਲਕਿ ਇਤਿਹਾਸ ਦੇ ਜਿੰਨੇ ਵੀ ਪੰਨੇ ਨੇ, ਕੋਈ ਵੀ ਐਸਾ ਪੰਨਾ ਨਹੀਂ ਜਿਹੜਾ ਖੂਨ ਦੇ ਲਹੂ ਦੇ ਨਾਲ ਨਾ ਰਤਿਆ ਹੋਵੇ। ਕਿਸੇ ਵਿਦਵਾਨ ਦੇ ਕਹੇ ਹੋਏ ਬੋਲ ਨੇ, ਕਿਸੇ ਕੌਮ ਦੀ ਜੇਕਰ ਗਿਣਤੀ ਕਰਨੀ ਹੋਵੇ, ਨਾ ਗਿਣੋ ਉਸ ਕੌਮ ਦੇ ਮੁਰੀਦ ਕਿੰਨੇ, ਸਗੋਂ ਗਿਣੋ ਇਹ ਕਿ ਉਸ ਕੌਮ ਵਿੱਚ ਹੋਏ ਸ਼ਹੀਦ ਕਿੰਨੇ।
ਸਿੱਖ ਕੌਮ ਦੇ ਅੰਦਰ ਦਾਸ ਕਈ ਵਾਰੀ ਇਹ ਬੇਨਤੀ ਕਰਦਾ ਹੈ ਵੀ 3 ਸਾਲ ਦੇ ਬੱਚੇ ਤੋਂ ਲੈ ਕੇ 90-90 ਸਾਲਾਂ ਤੱਕ ਮਹਾਨ ਸ਼ਹੀਦ ਪਏ ਨੇ। ਤੇ ਅੱਜ ਅਸੀਂ ਉਹਨਾਂ ਸਾਧ ਸੰਗਤ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਚੇਤੇ ਕਰਨਾ ਹੈ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਨਾਮ ਦਿੱਤਾ ਗਿਆ ਹੈ ਨਿੱਕੀਆਂ ਜਿੰਦਾਂ ਵੱਡੇ ਸਾਕੇ। ਅਸੀਂ ਸਾਧ ਸੰਗਤ ਬਾਹਰੀ ਤੌਰ ਤੇ ਤੱਕਦੇ ਹਾਂ ਵੀ ਸ਼ਾਇਦ ਨਿੱਕੀਆਂ ਜਿੰਦਾਂ ਨੇ, ਪਰ ਜਦੋਂ ਉਹਨਾਂ ਦੀ ਕਰਨੀ ਵੱਲ ਵੇਖਦੇ ਹਾਂ ਤੇ ਫਿਰ ਸਾਧ ਸੰਗਤ ਉਹਨਾਂ ਦੇ ਤੇ ਨਾਵਾਂ ਦੇ ਨਾਲ ਵੀ ਜਿਹੜਾ ਇਹ ਬਾਬਾ ਅਲਫਾਜ਼ ਜੁੜ ਗਿਆ, ਕਿਉਂਕਿ ਉਹਨਾਂ ਦੀ ਕਰਨੀ ਇੰਨੀ ਮਹਾਨ ਸੀ। ਬਾਬਾ ਸ਼ਬਦ ਆਮ ਕਰਕੇ ਜਿਹੜਾ ਇਹ ਕਿਸੇ ਬਜ਼ੁਰਗ ਦੇ ਨਾਮ ਨਾਲ ਵਰਤਿਆ ਜਾਂਦਾ ਹੈ, ਪਰ ਜਦੋਂ ਉਹਨਾਂ ਦੀ ਕੁਰਬਾਨੀ ਨੂੰ ਕਿਸੇ ਨੇ ਤੱਕਿਆ, ਅੱਜ ਵੀ ਦਾਸ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਲੰਘ ਕੇ ਆਇਆ, ਕੋਈ ਵੀ ਐਸਾ ਸਾਧ ਸੰਗਤ ਜੀਵ ਨਹੀਂ ਸੀ ਜਿਹਨੇ ਬਾਬਾ ਫਤਿਹ ਸਿੰਘ ਜੀ ਵੱਲ ਮੁਖ ਕਰਕੇ ਉਸ ਗੁਰਧਾਮ ਦੇ ਵੱਲ ਸੀਸ ਨਾ ਨਿਵਾਇਆ ਹੋਵੇ। ਹਰ ਇੱਕ ਸਾਧ ਸੰਗਤ ਸੱਜਣ ਦੀ ਜਿਹੜੀ ਅੱਖ ਹੈ ਨਾ, ਉਹ ਨਮ ਹੋ ਜਾਂਦੀ ਹੈ ਜਦੋਂ ਇਹਨਾਂ ਸਾਕਿਆਂ ਨੂੰ ਸੁਣਦਾ ਹੈ। ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਦੇ ਨੇ, ਸਰਸਾ ਦੇ ਕਿਨਾਰੇ ਪਹੁੰਚੇ। ਇੱਥੇ ਮਹਾਰਾਜ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਸਤਿਕਾਰਯੋਗ ਮਾਤਾ ਗੁਜਰੀ ਜੀ ਅਤੇ ਨਾਲ ਉਹਨਾਂ ਦੇ ਪੋਤਰੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਜਦੋਂ ਸਾਧ ਸੰਗਤ ਪਹਾੜੀ ਇਲਾਕਾ ਸੀ, ਵਸਤਰ ਜਿਹੜਾ ਹੈ ਉਹ ਭਿੱਜੇ ਹੋਏ ਤੇ ਪੋਹ ਦਾ ਮਹੀਨਾ, ਅੱਤ ਦਰਜੇ ਦੀ ਜਿਹੜਾ ਹੈ ਉਹ ਠੰਡ ਪੈ ਰਹੀ। ਤੇ ਤੁਸੀਂ ਸਿਆਣੇ ਸੂਝਵਾਨ ਬੈਠੇ ਹੋ, ਜਦੋਂ ਆਪਾਂ ਇਹ ਪੋਹ ਦਾ ਮਹੀਨਾ ਆਰੰਭ ਹੁੰਦਾ ਹੈ ਨਾ, ਸਰਦੀਆਂ ਦੇ ਦਿਨ ਆਉਂਦੇ ਨੇ, ਆਪਾਂ ਜਦੋਂ ਕਿਸੇ ਵੀ ਸੱਜਣ ਰਿਸ਼ਤੇਦਾਰ ਨੂੰ ਜਿਸ ਦੇ ਨਾਲ ਸਾਡਾ ਅੱਤ ਦਾ ਸਨੇਹ ਹੋਵੇ, ਆਪਾਂ ਫੋਨ ਕਰਨੇ ਆ, ਪਰਿਵਾਰਿਕ ਮੈਂਬਰਾਂ ਦੀ ਰਾਜੀ ਖੁਸ਼ੀ ਪੁੱਛਦੇ ਆ, ਤੇ ਆਪਾਂ ਇਹ ਗੱਲ ਕਹਿੰਦੇ ਆ, ਭਾਈ ਸਰਦੀ ਦਾ ਮੌਸਮ ਆ ਗਿਆ ਏ, ਬੱਚਿਆਂ ਦਾ ਤੇ ਖਾਸ ਕਰਕੇ ਬਜ਼ੁਰਗਾਂ ਦਾ ਖਿਆਲ ਰੱਖਿਆ ਜੇ, ਇਹਨਾਂ ਨੂੰ ਠੰਡ ਵਧੇਰੇ ਲੱਗਦੀ, ਕਿਉਂਕਿ ਜਵਾਨੀ ਵਿੱਚ ਜੋਸ਼ ਹੁੰਦਾ ਏ, ਜਵਾਨੀ ਵਿੱਚ ਬੰਦਾ ਦੁੱਖ ਸੁੱਖ ਜਿਹੜਾ ਏ ਉਹ ਸਹਾਰ ਲੈਂਦਾ। ਇਹ ਤਿੰਨ ਪੜਾਅ ਜਿਹੜੇ ਨੇ, ਬਾਲ, ਜਵਾਨੀ ਔਰ ਬਿਰਧ।
ਬਚਪਨ ਅਤੇ ਜਿਹੜਾ ਬੁਢਾਪੇ ਦੀ ਅਵਸਥਾ ਹੈ ਨਾ ਜੀ, ਇਹਦੇ ਵਿੱਚ ਬੜੀ ਸਾਂਭ ਸੰਭਾਲ ਦੀ ਜ਼ਰੂਰਤ ਹੁੰਦੀ ਹੈ। ਵੇਖੋ, ਬਚਪਨ ਦੇ ਵਿੱਚ ਬੱਚਾ ਅਕਸਰ ਮਾਪਿਆਂ ਤੇ ਡਿਪੈਂਡ ਹੋ ਜਾਂਦਾ ਹੈ ਤੇ ਜਦੋਂ ਬੁਢੇਪੇ ਵਿੱਚ ਕਦਮ ਰੱਖਦਾ ਹੈ, ਉਹ ਫਿਰ ਆਪਣੀ ਸੰਤਾਨ ਤੇ ਬੱਚਿਆਂ ਤੇ ਡਿਪੈਂਡ ਹੋ ਜਾਂਦਾ ਹੈ। ਉਹਨੂੰ ਵਧੇਰੇ ਜਿਹੜਾ ਹੈ ਧਿਆਨ ਦੇ ਕੇ ਰੱਖਣਾ ਪੈਂਦਾ ਹੈ, ਸਰਦੀ ਗਰਮੀ ਤੋਂ ਬਚਾਉਣਾ ਪੈਂਦਾ ਹੈ। ਤੇ ਇਹ ਦੋ ਉਮਰਾਂ ਉਹੀ ਨੇ। 80 ਸਾਲ ਤੋਂ ਵੱਧ ਆਰਬਲਾ ਏ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੀ, 84 ਸਾਲਾਂ ਦੇ ਤਕਰੀਬਨ ਕਰੀਬ ਆਰਬਲਾ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੀ। ਅਤੇ ਸਾਧ ਸੰਗਤ, ਤੁਸੀਂ ਵੇਖੋ ਵੀ 1699 ਨੂੰ ਬਾਬਾ ਫਤਿਹ ਸਿੰਘ ਜੀ ਦੀ ਆਮਦ ਹੋਈ ਤੇ 1705 ਈਸਵੀ ਅੰਦਰ ਉਹਨਾਂ ਨੇ ਇਹ ਸਾਕਾ ਜਿਹੜਾ ਇਹ ਕੀਤਾ ਤੇ 5 ਕੁ ਸਾਲਾਂ ਦੀ ਆਰਬਲਾ ਬਣਦੀ। ਤੇ ਸਾਧ ਸੰਗਤ, ਇਸੇ ਤਰ੍ਹਾਂ 5-6 ਸਾਲ ਕਹਿ ਲਈਏ, ਤੇ ਇਸੇ ਤਰ੍ਹਾਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਉਹਨਾਂ ਦਾ ਜਿਹੜਾ ਆਮਦ ਹੈ ਉਹ 1696 ਈਸਵੀ ਦੇ ਅੰਦਰ। ਇਸ ਹਿਸਾਬ ਦੇ ਨਾਲ ਤਕਰੀਬਨ ਜਿਹੜਾ ਏ 6 ਅਤੇ 8 ਕੁ ਸਾਲਾਂ ਦਾ ਆਪਾਂ ਕਹਿ ਸਕਦੇ ਹਾਂ ਉਹਨਾਂ ਸਾਹਿਬਜ਼ਾਦਿਆਂ ਦੀ ਆਰਬਲਾ। ਤੇ ਜਦੋਂ ਕਵੀ ਸੰਤੋਖ ਸਿੰਘ ਜੀ ਜਾਂ ਅੱਲਾ ਯਾਰ ਖਾਂ ਜੋਗੀ ਉਹ ਰੰਗ ਭਰਦੇ ਨੇ ਇਹਨਾਂ ਸਾਕਿਆਂ ਦੇ ਅੰਦਰ, ਉਹਨਾਂ ਨੇ ਨੇੜੇ ਹੋ ਕੇ ਇਹਨੂੰ ਮਹਿਸੂਸ ਕੀਤਾ। ਤੇ ਫਿਰ ਸਾਧ ਸੰਗਤ, ਉਹ ਜ਼ਿਕਰ ਕਰਦੇ ਨੇ ਵੀ ਜਦੋਂ ਸਰਸਾ ਨੂੰ ਪਾਰ ਕਰਕੇ ਇਹ ਸਾਹਿਬਜ਼ਾਦੇ ਆਪਣੀ ਦਾਦੀ ਦੇ ਨਾਲ ਜਾ ਰਹੇ ਸਨ, ਇੱਕ ਪਾਸੇ ਜਿਹੜਾ ਏ ਉਂਗਲੀ ਫੜੀ ਹੋਈ ਏ ਬਾਬਾ ਜ਼ੋਰਾਵਰ ਸਿੰਘ ਜੀ ਨੇ ਤੇ ਇੱਕ ਪਾਸੇ ਜਿਹੜਾ ਏ ਬਾਬਾ ਫਤਿਹ ਸਿੰਘ ਜੀ ਨੇ। ਤੇ ਫਿਰ ਉਸ ਵਕਤ ਦੋ ਭਰਾਵਾਂ ਦੇ ਵਿੱਚ ਜੋ ਗੁਫ਼ਤਗੂ ਹੋਈ, ਜੋ ਗੱਲਬਾਤ ਹੋਈ, ਉਹ ਕਵੀ ਅੱਲਾ ਯਾਰ ਖਾਂ ਜੋਗੀ ਜਾਂ ਹੋਰ ਪੰਜਾਬੀ ਦੇ ਜਿਹੜੇ ਸ਼ਾਇਰ ਨੇ, ਉਹਨਾਂ ਨੇ ਉਹਦੇ ਵਿੱਚ ਰੰਗ ਭਰਿਆ ਕਿ ਬਾਬਾ ਫਤਿਹ ਸਿੰਘ ਜਿਹੜਾ ਏ ਆਪਣੀ ਦਾਦੀ ਨੂੰ ਸਵਾਲ ਕਰਦਾ ਏ, "ਰਨ ਅਜੀਤ ਜੀਤ ਕਰ ਜਬ ਤਸ਼ਰੀਫ ਲਾਏਂਗੇ, अब्बा के साथ जब जुझार आएंगे, गिला कर हम एक से रूठ जाएंगे, माता कभी पिता कभी भाई बनाएंगे, वो हमको गले लगाकर कहेंगे बार बार, पर हम नहीं मानेंगे जेल हार।" ਬਾਬਾ ਫਤਿਹ ਸਿੰਘ ਆਪਣੀ ਦਾਦੀ ਨੂੰ ਸਵਾਲ ਕਰਦਾ ਏ ਕਿ ਦਾਦੀ ਅੰਮਾ, ਸਾਡਾ ਵੱਡਾ ਭਰਾ ਅਜੀਤ ਸਿੰਘ, ਜੁਝਾਰ ਸਿੰਘ, ਉਹ ਤੇ ਜੰਗ ਤੇ ਗਏ ਨੇ, ਕਿਉਂਕਿ ਬਾਬਾ ਅਜੀਤ ਸਿੰਘ ਨੇ ਪਹਿਲਾਂ ਵੀ ਜੰਗਾਂ ਯੁੱਧਾਂ ਦੇ ਵਿੱਚ ਹਿੱਸਾ ਲਿਆ ਏ ਤੇ ਹਰ ਵਾਰੀ ਬਾਬਾ ਅਜੀਤ ਸਿੰਘ ਜੀ ਜੰਗਾਂ ਦੇ ਵਿੱਚ ਮੱਲਾਂ ਮਾਰ ਕੇ ਵਾਪਸ ਆਉਂਦੇ ਸੀ। ਤੇ ਸੁਭਾਵਿਕ ਬਾਤ ਸੀ, ਭਰਾ ਸੀ ਵੱਡਾ, ਸਨੇਹ ਸੀ। ਆਮ ਕਰਕੇ ਲੋਕ ਕਹਿੰਦੇ ਨੇ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਨੇ। ਇਸੇ ਤਰ੍ਹਾਂ ਬਾਬਾ ਫਤਿਹ ਸਿੰਘ ਇਹ ਗੱਲ ਕਹਿੰਦਾ ਏ, ਦਾਦੀ ਅੰਮਾ, ਸਾਡਾ ਭਰਾ ਪਿਤਾ ਜਿਹੜਾ ਏ ਉਹ ਜੰਗ ਤੇ ਗਿਆ ਏ ਤੇ ਜਦੋਂ ਜੰਗ ਜਿੱਤ ਕੇ ਉਹ ਵਾਪਸ ਆਉਣਗੇ ਨਾ, ਅਸੀਂ ਤੇ ਉਹਨਾਂ ਦੇ ਨਾਲ ਰੁੱਸ ਹੀ ਜਾਣਾ ਏ, ਉਹਨਾਂ ਦੇ ਨਾਲ ਬੋਲਣਾ ਨਹੀਂ।
ਤੇ ਬਾਬਾ ਜ਼ੋਰਾਵਰ ਸਿੰਘ ਕਹਿੰਦੇ ਨੇ, ਅਸੀਂ ਉਹਨਾਂ ਨੂੰ ਇਹ ਗੱਲ ਕਹਿਣੀ ਹੈ ਵੀ ਸਾਨੂੰ ਤੁਸੀਂ ਕਿਉਂ ਨਹੀਂ ਨਾਲ ਲੈ ਕੇ ਗਏ। वो हमको गले लगाकर कहेंगे जीनहार, पर हम नहीं मानेंगे जीनहार। ਉਹ ਸਾਨੂੰ ਵਾਰ-ਵਾਰ ਗਲਵੱਕੜੀ ਵਿੱਚ ਲੈ ਕੇ ਕਹਿਣਗੇ, ਵੀਰੋ ਅੱਗੋਂ ਅਗਲੀ ਵਾਰ ਅਸੀਂ ਤੁਹਾਨੂੰ ਵਾਅਦਾ ਕਰਨੇ ਆ, ਨਾਲ ਲੈ ਕੇ ਜਾਵਾਂਗੇ। ਪਰ ਇਸ ਗੱਲ ਦਾ ਕਿਸ ਨੂੰ ਪਤਾ ਹੈ ਵੀ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਲੰਮੇ ਪੈਂਡੇ ਤੇ ਚਲੇ ਗਏ ਨੇ। ਉੱਥੇ ਕੁਮਾ ਮਾਸ਼ਕੀ ਦੀ ਛੰਨ ਹੁੰਦੀ ਏ ਇਤਿਹਾਸ ਵਿੱਚ ਵਿਦਤ। ਜਦੋਂ ਮਾਤਾ ਜੀ ਉੱਥੇ ਪਹੁੰਚੇ, ਸਦਕੇ ਜਾਈਏ, ਸਾਧ ਸੰਗਤ ਸੇਵਾਵਾਂ ਕਰਨ ਵਾਲੇ ਬਹੁਤ ਜਿਹੜਾ ਏ ਸੰਸਾਰ ਦੇ ਅੰਦਰ ਵੱਡੇ ਤੋਂ ਵੱਡੇ ਦਾਨੀ ਹੋਏ ਨੇ। ਪਰ ਪਤਾ ਨਹੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਬਾਬਾ ਕੁਮਾ ਮਾਸ਼ਕੀ ਦੀ ਛੰਨ ਅੱਗੇ ਜਿਹੜਾ ਏ ਵੱਡੇ ਵੱਡੇ ਸਰਹੰਦ ਦੇ ਜਿਹੜੇ ਅਹਿਲਕਾਰ ਸਨ ਉਹ ਝੁਕਾ ਕੇ ਰੱਖ ਦਿੱਤੇ। ਬਾਬਾ ਕੁਮਾ ਮਾਸ਼ਕੀ ਉਹਨੇ ਸਤਿਕਾਰਯੋਗ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਬੇਨਤੀ ਕੀਤੀ ਵੀ ਮੇਰੇ ਕੋਲ ਮਾਤਾ ਜੀ ਆ ਰਹਿਣ ਵਾਸਤੇ ਕੇਵਲ ਕੱਖਾਂ ਦੇ ਬਣੀ ਹੋਈ ਕੁੱਲੀ ਏ, ਤੁਸੀਂ ਆਪਣਾ ਜਿਹੜਾ ਇਹ ਬਿਸਤਰਾ ਇੱਥੇ ਲਾਓ ਤੇ ਮੈਂ ਬਾਹਰ ਲੇਟ ਜਾਣਾ ਵਾਂ। ਤੇ ਇਸੇ ਤਰ੍ਹਾਂ ਜ਼ਿਕਰ ਆਉਂਦਾ ਏ ਕਿ ਇੱਕ ਬੀਬਾ ਉਸ ਵਕਤ ਘਰ ਤੋਂ ਪ੍ਰਸ਼ਾਦਾ ਆਦਿ ਤਿਆਰ ਕਰਵਾ ਕੇ ਨਾ ਸਤਿਕਾਰਯੋਗ ਮਾਤਾ ਗੁਜਰੀ ਜੀ ਅਤੇ ਇਹਨਾਂ ਸਾਹਿਬਜ਼ਾਦਿਆਂ ਨੂੰ ਸਾਧ ਸੰਗਤ ਛਕਾਉਂਦੀ ਹੈ। ਇੱਕ ਰਾਤ ਜਿਹੜੀ ਇਹ ਸਾਹਿਬਜ਼ਾਦਿਆਂ ਨੇ ਅਤੇ ਸਤਿਕਾਰਯੋਗ ਮਾਤਾ ਗੁਜਰੀ ਜੀ ਨੇ ਕੁੰਮੇ ਮਾਸ਼ਕੀ ਦੇ ਸਾਧ ਸੰਗਤ ਘਰ ਕੱਟੇ। ਤੇ ਇਧਰ ਜ਼ਿਕਰ ਆਉਂਦਾ ਏ ਇਤਿਹਾਸ ਵਿੱਚ ਕਿ ਜਦੋਂ ਸਾਕਾ ਚਮਕੌਰ ਵਾਪਰਦਾ ਏ, ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤਾੜੀ ਮਾਰ ਕੇ ਨਿਕਲੇ ਤੇ ਉਸ ਵਕਤ ਹਕੂਮਤਾਂ ਜਿਹੜੀਆਂ ਨੇ ਭਾਲ ਕਰ ਰਹੀਆਂ ਸਨ। ਇਹ ਢੰਡੋਰਾ ਜਿਹੜਾ ਏ ਤਕਰੀਬਨ ਪਿੰਡ ਪਿੰਡ ਦੇ ਵਿੱਚ ਸਾਧ ਸੰਗਤ ਐਲਾਨ ਕੀਤਾ ਗਿਆ ਵੀ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਪਰਿਵਾਰ ਨੂੰ ਕੋਈ ਵੀ ਘਰ ਦੇ ਵਿੱਚ ਪਨਾਹ ਨਾ ਦੇਵੇ, ਕਿਉਂਕਿ ਇਹ ਹਕੂਮਤ ਦੇ ਬਾਗੀ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਜੇ ਕਿਤੇ ਸੂਹ ਮਿਲਦੀ ਏ ਤੇ ਤੁਰੰਤ ਜਿਹੜਾ ਏ ਕਿਸੇ ਵੀ ਅਹਿਲਕਾਰ ਦੇ ਨਾਲ ਸੰਪਰਕ ਕੀਤਾ ਜਾਏ, ਉਹਨੂੰ ਵੱਡੀ ਰਕਮ ਦਿੱਤੀ ਜਾਏਗੀ। ਜਿਹੜਾ ਕਲਗੀਧਰ ਪਾਤਸ਼ਾਹ ਜੀ ਨੂੰ ਜਿਉਂਦਾ ਜਾਂ ਮੁਰਦਾ ਉਹਨਾਂ ਦਾ ਸਿਰ ਕਲਮ ਕਰਕੇ ਲਿਆਏਗਾ, ਉਹਨੂੰ ਵਧੀਆ ਅਹੁਦਾ ਤੇ ਵਧੀਆ ਇਨਾਮ ਦਿੱਤਾ ਜਾਏਗਾ। ਇਹ ਢੰਡੋਰਾ ਜਿਹੜਾ ਏ ਨਗਰਾਂ ਦੇ ਵਿੱਚ ਸਾਧ ਸੰਗਤ ਉਸ ਵਕਤ ਅਹਿਲਕਾਰ ਦਿੰਦੇ ਫਿਰ ਰਹੇ ਸਨ। ਤੇ ਇਧਰ ਸਤਿਕਾਰਯੋਗ ਮਾਂ ਗੁਜਰੀ ਜੀ ਆਪਣੇ ਪੋਤਿਆਂ ਨੂੰ ਲੈ ਕੇ ਤੇ ਅਗਲੇ ਪੈਂਡੇ ਵਾਸਤੇ ਜਦੋਂ ਦਿਨ ਦਾ ਆਗਾਜ਼ ਹੁੰਦਾ ਚਾਲੇ ਪਾਉਂਦੇ ਨੇ ਤੇ ਰਸਤੇ ਵਿੱਚ ਕਈ ਇਤਿਹਾਸਕਾਰ ਕਹਿੰਦੇ ਨੇ ਵੀ ਇਹ ਗੁਰੂ ਘਰ ਦਾ ਜਿਹੜਾ ਇਹ ਰਸੋਈਆ ਰਹਿ ਚੁੱਕਿਆ ਸੀ, ਜਿਹਨੇ ਕਈ ਸਾਲ ਲਗਾਤਾਰ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਕੀਤੀ। ਗੰਗੂ ਬ੍ਰਾਹਮਣ ਜਦੋਂ ਸਾਧ ਸੰਗਤ ਇਹ ਮਿਲਦਾ ਏ, ਇਹਨੇ ਬੇਨਤੀ ਕੀਤੀ ਕਿ ਮਾਤਾ ਜੀ ਤੁਸੀਂ ਮੇਰੇ ਨਾਲ ਚੱਲੋ, ਇੱਥੇ ਨੇੜੇ ਹੀ ਮੇਰਾ ਪਿੰਡ ਜਿਹੜਾ ਏ ਸਹੇੜੀ ਏ। ਆਪਣੇ ਨਗਰ ਵਿਖੇ ਲੈ ਗਿਆ, ਘਰ ਦੇ ਵਿੱਚ ਮਾਤਾ ਜੀ ਨੂੰ ਵਿਸ਼ਰਾਮ ਕਰਾਇਆ।
ਤੇ ਜਦੋਂ ਇਸ ਗੰਗੂ ਬ੍ਰਾਹਮਣ ਨੇ ਵੇਖਿਆ ਨਾ ਵੀ ਸਤਿਕਾਰਯੋਗ ਮਾਤਾ ਜੀ ਦੇ ਕੋਲ ਤੇ ਮੋਹਰਾਂ ਵਾਲੀ ਥੈਲੀ ਏ, ਮਾਇਆ ਵੱਡਿਆਂ ਵੱਡਿਆਂ ਦੇ ਸਾਧ ਸੰਗਤ ਦੀਨ ਜਿਹੜਾ ਏ ਗੁਲਾ ਕੇ ਰੱਖ ਦਿੰਦੀ ਏ। ਤੇ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਇਹ ਸ਼ਬਦ ਲਿਖ ਕੇ ਬਿਆਨ ਕੀਤਾ ਏ, ਲੋਭੀ ਕਾ ਵੇਸਾਹ ਨਾ ਕੀਜੈ ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੂਹੈ ਜਿੱਥੈ ਹੱਥ ਨਾ ਪਾਏ, ਮੋਹ ਕਾਲੇ ਤਿਨ ਲੋਭੀਆਂ ਜਾਸਨ ਜਨਮ ਗਵਾਏ। ਅੱਜ ਵੀ ਜਦੋਂ ਸਾਧ ਸੰਗਤ ਕੋਈ ਕੁੰਮੇ ਮਾਸ਼ਕੀ ਦਾ ਨਾਮ ਲੈਂਦਾ ਏ ਤੇ ਉਹਨੂੰ ਝੁੱਕ ਕੇ ਸਲਾਮ ਕਰਦਾ ਏ, ਤੇ ਜਦੋਂ ਗੰਗੂ ਬ੍ਰਾਹਮਣ ਦਾ ਜ਼ਿਕਰ ਆਉਂਦਾ ਏ ਉਸ ਵਕਤ ਉਹਨੂੰ ਲਾਹਨਤਾਂ ਪਾਈਆਂ ਜਾਂਦੀਆਂ ਨੇ। ਤਾਂ ਹੀ ਤੇ ਮਹਾਰਾਜ ਨੇ ਕਿਹਾ ਨਾ, ਜਸ ਹੈ ਜਨਮ ਗਵਾਏ। ਇਸੇ ਤਰ੍ਹਾਂ ਜਦੋਂ ਇਸ ਗੰਗੂ ਬ੍ਰਾਹਮਣ ਨੇ ਧਨ ਦੇ ਲਾਲਚ ਵਿੱਚ ਆ ਕੇ ਜਿੱਥੇ ਰਾਤ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਜਦੋਂ ਇਹਨੇ ਛਕਣ ਵਾਸਤੇ ਦਿੱਤਾ ਨਾ ਜੀ ਪ੍ਰਸ਼ਾਦਾ, ਕਦੀ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਵੀ ਇਹਦੇ ਵਿੱਚ ਜ਼ਹਿਰ ਮਿਲਾ ਦੇ, ਪਰ ਉਹਨੇ ਇਨਕਾਰ ਕੀਤਾ, ਕਹਿਣ ਲੱਗੀ ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ। ਜਦੋਂ ਰਾਤ ਪਈ, ਸਾਹਿਬਜ਼ਾਦੇ ਵਿਸ਼ਰਾਮ ਕਰ ਰਹੇ ਨੇ ਗੰਗੂ ਦੇ ਨਗਰ ਪਿੰਡ ਸਹੇੜੀ ਵਿਖੇ। ਰਾਤ ਨੂੰ ਵੀ ਮਾਤਾ ਗੁਜਰੀ ਜੀ ਉਹਨਾਂ ਨੇ ਇੱਕ ਪਾਸੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਦੂਸਰੇ ਪਾਸੇ ਬਾਬਾ ਫਤਿਹ ਸਿੰਘ ਜੀ ਨੂੰ ਪਾਇਆ ਹੋਇਆ ਏ। ਤੇ ਉਸ ਵਕਤ ਵੀ ਕਵੀ ਅੱਲਾ ਯਾਰ ਖਾਂ ਜੋਗੀ ਕਹਿੰਦਾ ਏ ਵੀ ਸਾਹਿਬਜ਼ਾਦੇ ਵਾਰ-ਵਾਰ ਆਪਣੀ ਦਾਦੀ ਨੂੰ ਸਵਾਲ ਕਰਦੇ ਨੇ ਵੀ ਸਾਡਾ ਪਿਤਾ ਕਿੱਥੇ ਵੇ, ਸਾਡੇ ਭਰਾ ਕਿੱਥੇ ਨੇ, ਸਾਡੀਆਂ ਮਾਤਾਵਾਂ ਨਜ਼ਰ ਕਿਉਂ ਨਹੀਂ ਆ ਰਹੀਆਂ, ਸਾਡੇ ਸਿੰਘ ਨਜ਼ਰ ਕਿਉਂ ਨਹੀਂ ਆਉਂਦੇ। ਪਰ ਮਾਤਾ ਗੁਜਰੀ ਜੀ ਉਸ ਵਕਤ ਬੜੇ ਠਰਮੇ ਦੇ ਨਾਲ ਸਾਹਿਬਜ਼ਾਦਿਆਂ ਦੀਆਂ ਗੱਲਾਂ ਦਾ ਜਵਾਬ ਦਿੰਦੇ ਨੇ ਤੇ ਨਾਲ ਹਮੇਸ਼ਾ ਉਹਨਾਂ ਨੂੰ ਧਰਮ ਦੇ ਵਿੱਚ ਪਰਪੱਕ ਰਹਿਣ ਦੀ ਹਦਾਇਤ ਕਰਦੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੀ ਜੀਵਨੀ ਅਤੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੀ ਜੀਵਨੀ ਸਾਂਝੀ ਕਰਦੇ ਨੇ, ਨਾਲ ਗੁਰਬਾਣੀ ਦੇ ਸ਼ਬਦ ਪੜ੍ਹ ਕੇ ਸੁਣਾਉਂਦੇ ਨੇ ਕਿ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਇਸ ਤਰ੍ਹਾਂ ਕਰਦਿਆਂ ਸਾਧ ਸੰਗਤ ਰਾਤ ਜਿਹੜੀ ਏ ਗੰਗੂ ਦੇ ਘਰ ਬਤੀਤ ਹੋਈ। ਜਦੋਂ ਅੱਧੀ ਰਾਤ ਦਾ ਸਮਾਂ ਹੋਇਆ ਤੇ ਇਸ ਧਨ ਦੇ ਲਾਲਚੀ ਗੰਗੂ ਬ੍ਰਾਹਮਣ ਨੇ ਉਸ ਵਕਤ ਮਾਤਾ ਦੇ ਸਰਾਣੇ ਹੇਠੋਂ ਜਦੋਂ ਉਹ ਮਾਇਆ ਵਾਲੀ ਥੈਲੀ ਚੁਰਾ ਲਈ ਨਾ, ਜਦੋਂ ਅੰਮ੍ਰਿਤ ਵੇਲੇ ਸੂਰਜ ਨੂੰ ਲੋ ਲੱਗੀ, ਸਤਿਕਾਰਯੋਗ ਮਾਤਾ ਗੁਜਰੀ ਜੀ ਪੁੱਛਦੇ ਨੇ, ਵੇ ਗੰਗਿਆ ਪੁੱਤਰ, ਜੇਕਰ ਤੈਨੂੰ ਮਾਇਆ ਦੀ ਲੋੜ ਸੀ ਤੂੰ ਸਾਥੋਂ ਮੰਗ ਕੇ ਲੈ ਲੈਂਦਾ। ਇਹ ਧਨ ਜਿਹੜਾ ਏ ਹਮੇਸ਼ਾ ਪਰਾਇਆ ਹੁੰਦਾ ਏ, ਇਹ ਧਨ ਅਸੀਂ ਤੈਨੂੰ ਵੈਸੇ ਵੀ ਜਿਹੜਾ ਏ ਸੇਵਾ ਤੋਂ ਪ੍ਰਸੰਨ ਹੋ ਕੇ ਦੇ ਦੇਣਾ ਸੀ, ਪਰ ਤੈਨੂੰ ਇਸ ਤਰ੍ਹਾਂ ਜਿਹੜਾ ਏ ਚੋਰੀ ਕਰਨ ਦੀ ਲੋੜ ਨਹੀਂ ਸੀ ਚਾਹੀਦੀ।
ਤੂੰ ਰਾਤ ਜਿਹੜਾ ਏ ਸਾਡੇ ਸਿਰਹਾਣਿਓਂ ਇਹ ਮਾਇਆ ਵਾਲੀ ਕੁਰਜੀ ਲੈ ਗਿਆ। ਤੇ ਉਸ ਵਕਤ ਗੰਗੂ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਕਿ ਲੱਗਾ, ਨਾਲੇ ਤੇ ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ, ਹਕੂਮਤ ਵਾਲੇ ਭਾਲ ਪਏ ਕਰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦੀ, ਤੁਸੀਂ ਹਕੂਮਤ ਦੇ ਬਾਗੀ ਹੋ। ਮੈਂ ਤੇ ਆਪਣੀ ਜਾਨ ਤਲੀ ਤੇ ਰੱਖ ਕੇ ਮਾਤਾ ਤੈਨੂੰ ਆਪਣੇ ਘਰ ਵਿਸ਼ਰਾਮ ਕਰਾਇਆ, ਪਰ ਮੈਨੂੰ ਨਹੀਂ ਸੀ ਪਤਾ ਕਿ ਤੂੰ ਇਸ ਤਰ੍ਹਾਂ ਇਲਜ਼ਾਮ ਮੇਰੇ ਤੇ ਲਾਏਂਗੀ। ਜਦੋਂ ਗੰਗੂ ਨੇ ਰੌਲਾ ਪਾਉਣਾ ਸ਼ੁਰੂ ਕੀਤਾ, ਮਾਤਾ ਜੀ ਵਰਜਦੇ ਨੇ, ਵੇ ਗੰਗਿਆ, ਇਹ ਕਹਿਰ ਨਾ ਕਮਾਈਂ, ਸਾਹਿਬਜ਼ਾਦੇ ਮੇਰੇ ਨਾਲ ਨੇ, ਮੇਰੇ ਪੋਤਰਿਆਂ ਦਾ ਖਿਆਲ ਕਰ। ਮਾਤਾ ਜੀ ਕਹਿੰਦੇ ਨੇ, ਰੌਲਾ ਨਾ ਪਾ, ਹਕੂਮਤ ਵਾਲਿਆਂ ਨੂੰ ਪਤਾ ਲੱਗ ਗਿਆ ਤਾਂ ਇਹਦਾ ਇਲਜ਼ਾਮ ਕੁਝ ਹੋਰ ਹੋਵੇਗਾ। ਪਰ ਗੰਗੂ ਬ੍ਰਾਹਮਣ ਜਿਹੜਾ ਹੈ ਉਹ ਮੁੜਦਾ ਨਹੀਂ। ਉਹਨੇ ਆਪਣੇ ਘਰ ਦੇ ਵਿੱਚ ਹੀ ਨਾ ਸਤਿਕਾਰਯੋਗ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਬੰਦ ਕਰ ਦਿੱਤਾ। ਬਾਹਰੋਂ ਜਿਹੜਾ ਇਹ ਕੁੰਡੀ ਲਾ ਕੇ ਉਸ ਵਕਤ ਮੋਰਿੰਡੇ ਗਿਆ, ਜਾਨੀ ਖਾਂ ਤੇ ਮਾਨੀ ਖਾਂ ਨੂੰ ਕਹਿਣ ਲੱਗਾ, ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਪਰਿਵਾਰ ਮੇਰੇ ਘਰ ਦੇ ਵਿੱਚ ਲੁਕਿਆ ਹੋਇਆ ਏ, ਮੈਂ ਉਹਨਾਂ ਨੂੰ ਇਸ ਤਰ੍ਹਾਂ ਕਮਰੇ ਵਿੱਚ ਬੰਦ ਕਰਕੇ ਆਇਆ ਵਾਂ, ਤੁਸੀਂ ਮੇਰੇ ਨਾਲ ਚੱਲੋ, ਸਿਪਾਹੀ ਲਓ ਤੇ ਇਹਨਾਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰੋ ਤੇ ਨਾਲੇ ਮੈਨੂੰ ਹਕੂਮਤ ਦੇ ਪਾਸੋਂ ਜਿਹੜਾ ਏ ਚੰਗੀ ਮਾਇਆ ਦਵਾਇਆ ਜੇ ਇਨਾਮ ਵਜੋਂ। ਜਾਨੀ ਖਾਂ ਤੇ ਮਾਨੀ ਖਾਂ ਇਹ ਉਹੀ ਸਾਧ ਸੰਗਤ ਅਹਿਲਕਾਰ ਨੇ, ਫੌਜਦਾਰ ਸਿਪਾਹੀ ਨੇ ਤੁਰਕਾਂ ਦੇ, ਜਿਨ੍ਹਾਂ ਨੇ ਸਾਕੇ ਚਮਕੌਰ ਦੇ ਵਿੱਚ ਵੀ ਹਿੱਸਾ ਲਿਆ ਸੀ। ਜਾਨੀ ਖਾਂ ਤੇ ਮਾਨੀ ਖਾਂ ਵੀ ਸੋਚਦੇ ਨੇ ਵੀ ਇਹ ਸਾਡੇ ਕੋਲ ਵਧੀਆ ਮੌਕਾ ਹੈ, ਜੇਕਰ ਅਸੀਂ ਸਾਹਿਬਜ਼ਾਦਿਆਂ ਨੂੰ ਇਸ ਤਰ੍ਹਾਂ ਜਾਂ ਮਾਤਾ ਜੀ ਨੂੰ ਬੰਦੀ ਬਣਾ ਕੇ ਦੀਨ ਇਸਲਾਮ ਵਿੱਚ ਲਿਆ ਕੇ ਪੇਸ਼ ਕਰਾਂਗੇ, ਸਾਡੇ ਰੁਤਬੇ ਵਧ ਜਾਣਗੇ। ਧਨ ਦਾ ਲਾਲਚ ਇਹਨਾਂ ਨੂੰ ਵੀ ਆਇਆ ਤੇ ਉਸ ਵਕਤ ਇਹਨਾਂ ਨੇ ਆਪਣੇ ਨਾਲ ਸਿਪਾਹੀ ਲਏ ਤੇ ਸਾਧ ਸੰਗਤ ਮੋਰਿੰਡੇ ਤੋਂ ਚੱਲ ਕੇ ਨਗਰ ਸਹੇੜੀ ਆਏ। ਇੱਥੇ ਸਤਿਕਾਰਯੋਗ ਮਾਤਾ ਗੁਜਰੀ ਜੀ ਅਤੇ ਇਹਨਾਂ ਸਾਹਿਬਜ਼ਾਦਿਆਂ ਨੂੰ ਬੰਦੀ ਬਣਾਇਆ ਗਿਆ। ਇਹਨਾਂ ਦੇ ਹੱਥ ਪੈਰ ਜਿਹੜੇ ਨੇ ਉਹ ਸਾਧ ਸੰਗਤ ਪੈਰਾਂ ਵਿੱਚ ਬੇੜੀਆਂ ਪਾਈਆਂ ਗਈਆਂ, ਹੱਥ ਬੰਨ੍ਹ ਦਿੱਤੇ ਗਏ ਤੇ ਇਹਨਾਂ ਨੂੰ ਤੋਰ ਕੇ ਨਗਰ ਸਹੇੜੀ ਤੋਂ ਮੋਰਿੰਡੇ ਜਿਹੜਾ ਏ ਲਿਜਾਇਆ ਗਿਆ, ਜਿੱਥੇ ਅੱਜ ਗੁਰਦੁਆਰਾ ਕੋਤਵਾਲੀ ਸਾਹਿਬ ਬਣਿਆ ਹੋਇਆ। ਰਾਤ ਜਿਹੜਾ ਏ ਜਾਨੀ ਖਾਂ ਤੇ ਮਾਨੀ ਖਾਂ ਨੇ ਆਪਣੇ ਕੋਲ ਮੋਰਿੰਡੇ ਦੇ ਵਿੱਚ ਇਹਨਾਂ ਸਾਹਿਬਜ਼ਾਦਿਆਂ ਤੇ ਸਤਿਕਾਰਯੋਗ ਮਾਤਾ ਗੁਜਰੀ ਜੀ ਨੂੰ ਰੱਖਿਆ। ਉਹਨੇ ਵੀ ਕੁਝ ਛਕਣ ਵਾਸਤੇ ਨਹੀਂ ਦਿੱਤਾ, ਨਾ ਕੋਈ ਉੱਪਰ ਲੈਣ ਵਾਸਤੇ ਵਸਤਰ ਦਿੱਤਾ, ਬਲਕਿ ਬੰਦੀ ਬਣਾ ਕੇ ਰਾਤ ਜਿਹੜਾ ਏ ਕੋਤਵਾਲੀ ਵਿੱਚ ਰੱਖਿਆ। ਇਹ ਵੀ ਯਤਨ ਕਰਦੇ ਨੇ ਵੀ ਕਿਸੇ ਤਰੀਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਅਸੀਂ ਦੀਨ ਇਸਲਾਮ ਦੇ ਵਿੱਚ ਲੈ ਆਈਏ ਤੇ ਜਦੋਂ ਆਪਾਂ ਸਵੇਰ ਨੂੰ ਵਜੀਰ ਖਾਨ ਦੀ ਕਚਹਿਰੀ ਵਿੱਚ ਇਹਨਾਂ ਸਾਹਿਬਜ਼ਾਦਿਆਂ ਨੂੰ ਪੇਸ਼ ਕਰਾਂਗੇ ਤੇ ਸਾਡੇ ਤੇ ਰੁਤਬੇ ਵਧ ਜਾਣਗੇ।
ਤੇ ਜਦੋਂ ਸਾਧ ਸੰਗਤ ਕੋਈ ਚਾਰਾ ਨਹੀਂ ਚੱਲਿਆ, ਦੂਸਰੇ ਦਿਨ ਕਹਿੰਦੇ ਨੇ ਵੀ ਅੰਮ੍ਰਿਤ ਵੇਲੇ ਇਹਨਾਂ ਨੇ ਫਿਰ ਇਹਨਾਂ ਸਾਹਿਬਜ਼ਾਦਿਆਂ ਨੂੰ ਹੋਰ ਵੀ ਜਿਹੜਾ ਇਹ ਤਸੀਹੇ ਪਹਿਲਾਂ ਮੋਰਿੰਡੇ ਦੀ ਧਰਤੀ ਤੇ ਦਿੱਤੇ। ਇਸ ਤੋਂ ਬਾਅਦ ਨਾਲ ਸਿਪਾਹੀ ਲੈ ਕੇ ਜਦੋਂ ਸਰਹੰਦ ਦੀ ਧਰਤੀ ਤੇ ਪਹੁੰਚੇ ਨਾ, ਤੇ ਇੱਥੇ ਇਹਨਾਂ ਦਾ ਮਿਲਾਪ ਸਭ ਤੋਂ ਪਹਿਲਾਂ ਸੁੱਚਾ ਨੰਦ ਦੇ ਨਾਲ ਹੋਇਆ। ਤੇ ਸੁੱਚਾ ਨੰਦ ਐਸਾ ਬੰਦਾ ਸੀ ਜਿਹੜਾ ਹਮੇਸ਼ਾ ਪਹਿਲਾਂ ਤੋਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਈਰਖਾ ਕਰਦਾ ਆ ਰਿਹਾ ਸੀ। ਈਰਖਾਲੂ ਬਿਰਤੀ ਵਾਲਾ ਬੰਦਾ ਕਦੀ ਕਿਸੇ ਦਾ ਭਲਾ ਨਹੀਂ ਸੋਚ ਸਕਦਾ। ਤੇ ਸੁੱਚਾ ਨੰਦ ਦੇ ਨਾਲ ਹੋਇਆ। ਸੁੱਚਾ ਨੰਦ ਨੇ ਕਿਹਾ ਵੀ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਏ। ਅੱਜ ਜਿਹੜਾ ਆਪਾਂ ਬੁਰਜ ਦੇਖ ਰਹੇ ਹਾਂ ਨਾ ਜੀ, ਠੰਡਾ ਬੁਰਜ, ਅੱਜ ਵੀ ਸੰਗਤਾਂ ਜਾਂਦੀਆਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਉਸ ਥਾਂ ਤੇ ਬੈਠ ਕੇ ਸਿਮਰਨ ਕਰਦੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ 1710 ਈਸਵੀ ਦੇ ਅੰਦਰ ਸਰਹੰਦ ਨੂੰ ਫਤਿਹ ਕੀਤਾ, ਇੱਥੇ ਲਾਗੇ ਲਾਗੇ ਹੋਰ ਕਈ ਜਿਹੜਾ ਇਹ ਬੁਰਜ ਬਣੇ ਹੋਏ ਸਨ। ਉਹਨਾਂ ਸਾਰੇ ਬੁਰਜਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਜਿਹੜਾ ਇਹ ਮਲੀਆ ਮੇਟ ਕੀਤਾ ਗਿਆ। ਇੱਕੋ ਇੱਕ ਠੰਡਾ ਬੁਰਜ ਰੱਖਿਆ ਗਿਆ ਸੀ ਨਿਸ਼ਾਨੀ ਵਜੋਂ, ਵੀ ਨਿਸ਼ਾਨੀ ਵਜੋਂ ਜਿਹੜਾ ਇਹ ਇਸ ਬੁਰਜ ਨੂੰ ਰਹਿਣ ਦਿੱਤਾ ਜਾਏ, ਕਿਉਂਕਿ ਬਾਕੀ ਜਿਹੜੇ ਬੁਰਜ ਸਨ ਉਹ ਇਹਦੇ ਤੋਂ ਨੀਵੇਂ ਸਨ। ਠੰਡੇ ਬੁਰਜ ਦੀ ਉਸ ਵਕਤ ਜਿਹੜੀ ਉਚਾਈ ਏ ਉਹ 144 ਫੁੱਟ ਸੀ। ਸਭ ਤੋਂ ਉੱਚਾ ਜਿਹੜਾ ਇਹ ਬੁਰਜ ਠੰਡਾ ਬੁਰਜ ਦਾ ਨਾਮ ਰੱਖਿਆ ਗਿਆ, ਕਿਉਂਕਿ ਵਜੀਦੇ ਨੇ ਗਰਮੀਆਂ ਦੇ ਵਿੱਚ ਕਹਿ ਲਈਏ ਵੀ ਹਵਾ ਦਾ ਆਨੰਦ ਲੈਣ ਵਾਸਤੇ ਇਹ ਠੰਡਾ ਬੁਰਜ ਬਣਾਇਆ ਸੀ। ਥੱਲਿਓਂ ਜਿਹੜਾ ਇਹ ਦਰਿਆ ਵਗਦਾ ਸੀ, ਹਵਾਵਾਂ ਜਦੋਂ ਇਸ ਜਲ ਦੇ ਨਾਲ ਸੀਤਲਤਾ ਲੈ ਕਰਕੇ ਆਉਂਦੀਆਂ ਸਨ, ਵਜੀਦਾ ਗਰਮੀਆਂ ਵਿੱਚ ਬੈਠ ਕੇ ਉਸ ਵਕਤ ਠੰਡੇ ਬੁਰਜ ਦੇ ਵਿੱਚ ਆਨੰਦ ਮਾਣਿਆ ਕਰਦਾ ਸੀ। ਅੱਜ ਹੁਕਮ ਹੋਇਆ ਵੀ ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਪਰਿਵਾਰ ਇੱਥੇ ਬੰਦੀ ਬਣਾ ਕੇ ਲਿਆਂਦਾ ਗਿਆ ਹੈ ਤੇ ਉਹਨਾਂ ਦਾ ਜਿਹੜਾ ਮੁਕਾਮ ਹੈ ਨਾ, ਉਹ ਠੰਡੇ ਬੁਰਜ ਦੇ ਵਿੱਚ ਕੀਤਾ ਜਾਏ। ਸਤਿਕਾਰਯੋਗ ਮਾਤਾ ਗੁਜਰੀ ਜੀ ਅਤੇ ਦੋਵੇਂ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਬੈਠੇ ਹੋਏ ਨੇ। ਕੋਈ ਇਹਨਾਂ ਨੂੰ ਛਕਣ ਵਾਸਤੇ ਨਹੀਂ ਦਿੱਤਾ ਗਿਆ, ਨਾ ਹੀ ਕੋਈ ਸਾਧ ਸੰਗਤ ਉੱਪਰ ਲੈਣ ਵਾਸਤੇ ਕੋਈ ਵਸਤਰ, ਪਰ ਮਾਂ ਗੁਜਰੀ ਉਹ ਸਾਧ ਸੰਗਤ ਬਾਣੀ ਦੀ ਕਹਿ ਲਈਏ ਵੀ ਉਸ ਵਕਤ ਇਹ ਜਿਹੜੀ ਇਹ ਗਰਮਾਹਟ ਆਪਣੇ ਸਾਹਿਬ ਪੋਤਰਿਆਂ ਨੂੰ ਬਖਸ਼ਿਸ਼ ਕਰਦੇ ਨੇ। ਉਸ ਵਕਤ ਵਾਰ-ਵਾਰ ਇਹਨਾਂ ਪੋਤਰਿਆਂ ਨੂੰ ਗੋਦੀ ਵਿੱਚ ਲੈ ਕੇ ਗੁਰਮਤਿ ਦੀ ਗੁੜ੍ਹਤੀ ਦਿੰਦੇ ਨੇ, ਗੁਰਬਾਣੀ ਦੇ ਸ਼ਬਦ ਪੜ੍ਹਦੇ ਨੇ। ਇਹੀ ਕਹਿੰਦੇ ਨੇ, ਪੋਤਰਿਓ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹੋ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪੋਤਰੇ ਹੋ। ਖਿਆਲ ਕਰਿਆ ਜੇ, ਆਪਣੇ ਪਿਤਾ, ਦਾਦੇ, ਪੜਦਾਦੇ ਦੀ ਪੱਗ ਨੂੰ ਦਾਗ ਨਹੀਂ ਲਾਉਣਾ।
ਕਿਸੇ ਕੀਮਤ ਤੇ ਆਪਣੇ ਧਰਮ ਨੂੰ ਤਿਆਗਣਾ ਨਹੀਂ। ਤੁਹਾਡਾ ਦਾਦਾ ਪੜਦਾਦਾ ਇਹਨਾਂ ਨੇ ਹਕੂਮਤ ਦੇ ਅੱਗੇ ਗੋਡੇ ਨਹੀਂ ਟੇਕੇ, ਬਲਕਿ ਇਹਨਾਂ ਦਾ ਤੇ ਪ੍ਰਕਾਸ਼ ਹੀ ਜ਼ੁਲਮ ਦਾ ਨਾਸ਼ ਕਰਨ ਵਾਸਤੇ ਹੋਇਆ ਸੀ। ਇਹ ਸਾਧ ਸੰਗਤ ਗੁੜ੍ਹਤੀ ਜਿਹੜਾ ਏ ਸਤਿਕਾਰਯੋਗ ਮਾਤਾ ਗੁਜਰੀ ਜੀ ਆਪਣੇ ਪੋਤਰਿਆਂ ਨੂੰ ਦਿੰਦੇ ਨੇ। ਤੇ ਜਿਸ ਵਕਤ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਦੂਸਰੇ ਦਿਨ ਜਦੋਂ ਸਿਪਾਹੀ ਲੈਣ ਵਾਸਤੇ ਆਏ ਤੇ ਮਾਤਾ ਗੁਜਰੀ ਜੀ ਕਹਿੰਦੇ ਨੇ ਸਿਪਾਹੀਆਂ ਨੂੰ ਵੀ ਦੱਸੋ ਇਹਨਾਂ ਸਾਹਿਬਜ਼ਾਦਿਆਂ ਦਾ ਕਸੂਰ ਕੀ ਹੈ? ਸਿਪਾਹੀ ਕਹਿੰਦੇ ਨੇ ਅਸੀਂ ਮਾਤਾ ਜੀ ਗੁਲਾਮ ਆ, ਪਰ ਅੱਜ ਪਹਿਲੇ ਦਿਨ ਇਹਨਾਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਜਿਹੜਾ ਸੁੱਚਾ ਨੰਦ ਏ ਬਹੁਤ ਚਲਾਕ ਬੰਦਾ ਸੀ, ਜਾਨੀ ਖਾਂ ਤੇ ਮਾਨੀ ਖਾਂ ਨੇ ਦੱਸਿਆ ਸੀ, ਅਸੀਂ ਕੱਲ੍ਹ ਯਤਨ ਕੀਤਾ ਹੈ ਵੀ ਕਿਸੇ ਤਰੀਕੇ ਇਹਨਾਂ ਸਾਹਿਬਜ਼ਾਦਿਆਂ ਨੂੰ ਦੀਨ ਇਸਲਾਮ ਕਬੂਲ ਕਰ ਲਈਏ, ਪਰ ਇਹ ਸਾਹਿਬਜ਼ਾਦੇ ਟਸ ਤੋਂ ਮਸ ਨਹੀਂ ਹੋਏ, ਇਹ ਸਾਡੀਆਂ ਗੱਲਾਂ ਦੇ ਵਿੱਚ ਨਹੀਂ ਆਏ। ਪਰ ਸੁੱਚਾ ਨੰਦ ਕਹਿਣ ਲੱਗਾ ਵੀ ਅੱਜ ਪਹਿਲੇ ਦਿਨ ਇਹਨਾਂ ਦੀ ਪੇਸ਼ੀ ਹੋਣੀ ਏ ਤੇ ਕਿਉਂ ਨਾ ਆਪਾਂ ਜਿਹੜਾ ਏ ਸਿਆਣਪ ਤੋਂ ਕੰਮ ਲਈਏ, ਜਿਹੜਾ ਵੱਡਾ ਦਰਵਾਜ਼ਾ ਏ ਉਹਨੂੰ ਬੰਦ ਕਰ ਦਈਏ ਕਚਹਿਰੀ ਦਾ ਤੇ ਛੋਟੀ ਖਿੜਕੀ ਨੂੰ ਦਰਵਾਜ਼ੇ ਦਾ ਰੂਪ ਦਈਏ। ਜਦੋਂ ਇਹ ਸਾਹਿਬਜ਼ਾਦੇ ਵਜੀਦੇ ਦੀ ਕਚਹਿਰੀ ਵਿੱਚ ਝੁਕ ਕੇ ਜਾਣਗੇ, ਆਪਾਂ ਕਵਾਂਗੇ ਵੀ ਇਹਨਾਂ ਨੇ ਝੁਕ ਕੇ ਸਾਹਿਬਜ਼ਾਦਿਆਂ ਨੇ ਵਜੀਦੇ ਨੂੰ ਸਲਾਮ ਕੀਤੀ, ਤਾੜੀ ਮਾਰ ਕੇ ਇਹਨਾਂ ਸਾਹਿਬਜ਼ਾਦਿਆਂ ਤੇ ਹੱਸਾਂਗੇ। ਹੋਇਆ ਵੀ ਇਸੇ ਤਰ੍ਹਾਂ, ਵੱਡੇ ਗੇਟ ਨੂੰ ਬੰਦ ਕਰ ਦਿੱਤਾ ਗਿਆ, ਇੱਕ ਖਿੜਕੀ ਨੂੰ ਦਰਵਾਜ਼ੇ ਦਾ ਰੂਪ ਦਿੱਤਾ ਗਿਆ ਤੇ ਜਿਸ ਵਕਤ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈ ਕਰਕੇ ਇਸ ਖਿੜਕੀ ਦੇ ਕੋਲ ਪਹੁੰਚੇ ਨਾ, ਤੇ ਸਤਿਕਾਰਯੋਗ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਆਪਣੇ ਵੀਰੇ ਦੀ ਬਾਂਹ ਫੜਦੇ ਨੇ, ਵੀਰਿਆ, ਇਹਨਾਂ ਵੈਰੀਆਂ ਦੀ ਚਾਲ ਏ, ਆਪਾਂ ਜਿਹੜਾ ਇਹ ਸੁਚੇਤ ਰਹਿਣਾ ਏ, ਦਾਦੀ ਮਾਂ ਦੀਆਂ ਗੱਲਾਂ ਨੂੰ ਵਿਸਾਰਨਾ ਨਹੀਂ, ਚੇਤੇ ਰੱਖਣਾ ਏ। ਬਾਬਾ ਫਤਿਹ ਸਿੰਘ ਉਸ ਵਕਤ ਕਹਿਣ ਲੱਗੇ, ਵੇਖ ਇਹਨਾਂ ਨੇ ਮੁੱਖ ਦਵਾਰ ਬੰਦ ਕਰਕੇ ਤੇ ਖਿੜਕੀ ਨੂੰ ਦਰਵਾਜ਼ੇ ਦਾ ਰੂਪ ਦਿੱਤਾ ਏ। ਆਪਾਂ ਸਭ ਤੋਂ ਪਹਿਲਾਂ ਜਿਹੜਾ ਏ ਆਪਣੇ ਪੈਰ ਜਿਨ੍ਹਾਂ ਦੇ ਵਿੱਚ ਜੁੱਤੀਆਂ ਪਾਈਆਂ ਹੋਈਆਂ ਸਨ ਇਹ ਅੱਗੇ ਕਰੀਏ। ਤੇ ਜਿਸ ਵਕਤ ਉਹਨਾਂ ਸਾਹਿਬਜ਼ਾਦਿਆਂ ਨੇ ਆਪਣੇ ਪੈਰ ਉਸ ਖਿੜਕੀ ਦੇ ਵਿੱਚੋਂ ਅੱਗੇ ਵਧਾਏ ਹੋਣਗੇ, ਸੱਚ ਕਰਕੇ ਜਾਣਿਆ ਜੇ ਸਾਹਿਬਜ਼ਾਦਿਆਂ ਦੇ ਪੈਰਾਂ ਵਿੱਚ ਪਾਈਆਂ ਹੋਈਆਂ ਜੁੱਤੀਆਂ ਸਿੱਧੀਆਂ ਜਾ ਕੇ ਸੂਬੇ ਦੇ ਮੂੰਹ ਤੇ ਵੱਜੀਆਂ ਹੋਣਗੀਆਂ। ਤੇ ਸਾਹਿਬਜ਼ਾਦੇ ਜਦੋਂ ਕਚਹਿਰੀ ਵਿੱਚ ਪ੍ਰਵੇਸ਼ ਕਰਦੇ ਨੇ, ਉਸ ਵਕਤ ਦੋਵੇਂ ਭਰਾ ਇੱਕ ਦੂਸਰੇ ਨੂੰ ਮੁਖਾਤਬ ਹੋ ਕਰਕੇ ਕਹਿੰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਦੋਂ ਸਾਧ ਸੰਗਤ ਫਤਿਹ ਗਜਾਈ ਨਾ ਜੀ, ਤੇ ਬਾਣੀ ਦੇ ਵਿੱਚ ਵੀ ਮਹਾਰਾਜ ਨੇ ਕਿਰਪਾ ਕੀਤੀ, ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ। ਮਹਾਰਾਜ ਨੇ ਕਿਹਾ ਸੀ ਜਿਹਦੇ ਰਸਨਾ ਤੇ ਹਮੇਸ਼ਾ ਜਿਹੜਾ ਹੈ ਵਾਹਿਗੁਰੂ ਜੀ ਕੀ ਫਤਿਹ ਰਹਿੰਦੀ ਹੈ, ਉਹ ਹਮੇਸ਼ਾ ਹੀ ਮੈਦਾਨੇ ਜੰਗ ਜਿੱਤਿਆ ਕਰਦੇ ਨੇ।
ਤੇ ਜਦੋਂ ਫਤਿਹ ਬੁਲਾਈ ਨਾ ਸਾਹਿਬਜ਼ਾਦਿਆਂ ਨੇ, ਤੇ ਉਸ ਕਚਹਿਰੀ ਦੇ ਵਿੱਚ ਸਨਾਟਾ ਛਾ ਗਿਆ। ਜਿਹੜਾ ਸੁੱਚਾ ਨੰਦ ਪਹਿਲਾਂ ਸਾਧ ਸੰਗਤ ਉਹਦਾ ਚਿਹਰਾ ਹੱਸੂ ਹੱਸੂ ਕਰ ਰਿਹਾ ਸੀ, ਮੰਨ ਲਓ ਉਹਨੂੰ ਸੱਪ ਸੁੰਘ ਗਿਆ ਹੋਵੇ। ਵਜੀਦੇ ਦੇ ਹੋਸ਼ ਉੱਡ ਗਏ। ਇਹਨਾਂ ਸਾਹਿਬਜ਼ਾਦਿਆਂ ਦੀਆਂ ਆਰਬਲਾਂ ਕੀ ਨੇ, ਪਰ ਇਹਨਾਂ ਦਾ ਜਿਹੜਾ ਕੌਨਫੀਡੈਂਸ ਹੈ, ਚੜ੍ਹਦੀ ਕਲਾ ਜਾਂ ਧਰਮ ਦੇ ਵਿੱਚ ਪਰਪੱਕਤਾ, ਉਹ ਕੁਝ ਹੋਰ ਹੀ ਤਸਵੀਰ ਬਿਆਨ ਪਈ ਕਰਦੀ ਹੈ। ਆਪਾਂ ਅੱਜ ਦਾ ਜਿਹੜਾ 11 ਪੋਹ ਦਾ ਦਿਨ ਸੀ, ਪਹਿਲੇ ਦਿਨ ਸਾਧ ਸੰਗਤ ਵਜੀਦੇ ਦੀ ਕਚਹਿਰੀ ਵਿੱਚ ਇਹ ਸਾਹਿਬਜ਼ਾਦੇ ਪਹੁੰਚਦੇ ਨੇ। ਸਮਾਂ ਵੀ ਹੋ ਗਿਆ ਏ। ਇਸ ਤੋਂ ਅਗਲੇਰਾ ਜਿਹੜਾ ਇਤਿਹਾਸ ਏ, ਪਹਿਲੇ ਦਿਨ ਸਾਹਿਬਜ਼ਾਦਿਆਂ ਦੇ ਉੱਪਰ ਇੰਨੀ ਜਿਹੜਾ ਏ ਉਹ ਕਹਿ ਲਈਏ ਵੀ ਜ਼ਿਆਦਾ ਸਾਹਿਬਜ਼ਾਦਿਆਂ ਨੂੰ ਸਮਝਾਇਆ ਹੀ ਗਿਆ, ਉਹਨਾਂ ਤੇ ਸਖਤੀ ਨਹੀਂ ਵਰਤੀ ਗਈ। ਪਹਿਲੇ ਦਿਨ ਪਿਆਰ ਦੇ ਨਾਲ ਪੇਸ਼ ਆਏ। ਵਾਰ-ਵਾਰ ਇਹੀ ਕਹਿੰਦੇ ਨੇ, ਸਾਹਿਬਜ਼ਾਦਿਓ, ਦੀਨੇ ਇਸਲਾਮ ਕਬੂਲ ਕਰੋ, ਇਹ ਸੂਬਾ ਸਰਹੰਦ ਦੀ ਕਚਹਿਰੀ ਹੈ, ਤੁਹਾਡੇ ਪਿਤਾ ਦਾ ਅਨੰਦਪੁਰ ਸਾਹਿਬ ਦਾ ਦਰਬਾਰ ਨਹੀਂ, ਇੱਥੇ ਝੁਕ ਕੇ ਸਲਾਮ ਕਰੋ। ਪਰ ਇਹਨਾਂ ਸਾਹਿਬਜ਼ਾਦਿਆਂ ਨੇ ਇੱਕੋ ਹੀ ਗੱਲ ਕਹੀ ਸੀ, ਸਾਡੇ ਪਿਤਾ ਨੇ, ਸਾਡੇ ਦਾਦੇ ਨੇ, ਸਾਡੀ ਪੜਦਾਦੀ ਨੇ, ਸਾਡੀਆਂ ਮਾਤਾਵਾਂ ਨੇ ਸਾਨੂੰ ਇੱਕੋ ਹੀ ਸਬਕ ਪੜ੍ਹਾਇਆ ਏ, ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਜੇਕਰ ਯਾਦ ਕਰ ਰਹੇ ਹਾਂ ਤੇ ਸਾਧ ਸੰਗਤ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਗੁਰੂ ਕੇ ਸਿੱਖ ਦਾ ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਸੀਸ ਨਿਵਣਾ ਚਾਹੀਦਾ ਹੈ। ਸੋ ਇਤਨੀਆਂ ਕੁ ਵਿਚਾਰਾਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।